ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਰਮੇਲ ਸਿੰਘ ਆ ਜੀ, ਮਕੋੜ ਸਾਹਿਬ, ਐਕਸ ਸਰਪੰਚ ਆ।
ਪਹਿਲਾਂ ਕਿਹੜੀ ਪਾਰਟੀ ਨਾਲ ਸੀ?
ਪੈਂਤੀ ਸਾਲ CONGRESS ਦੀ ਸੇਵਾ ਕਰਦੇ ਰਹੇ ਆ, ਮੈਡਮ ਭੱਠਲ ਨਾਲ ਰਹੇ ਆ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਤੁਸੀਂ,
ਬਸ ਕਹਿਣਾ ਤਾਂ ਕੀ ਆ, ਸਭ ਕੁਝ ਦੇਖ ਚੁੱਕੇ ਆ ਪੈਂਤੀ ਸਾਲ 'ਚ। ਜਦੋਂ ਤੋਂ ਜਨਮ ਹੋਇਆ ਇਸੇ ਪਾਰਟੀ ਨਾਲ, ਇੱਕੇ ਪਾਰਟੀ ਨਾਲ ਰਹੇ ਆ। ਬੇੜਾ ਗਰਕ ਕੀਤਾ ਜੀ ਪੰਜਾਬ ਦਾ। ਬਹੁਤ ਪਛਤਾ ਰਹੇ ਆ ਵੀ ਜੇ ਕਿਤੇ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਲਿਆਂਦੀ ਹੁੰਦੀ ਤਾਂ ਅੱਜ ਪੰਜਾਬ ਦਾ ਨਕਸ਼ਾ ਕੁਛ ਹੋਰ ਹੋਣਾ ਸੀ।
ਅੱਜ ਸੀਐਮ ਸਾਹਿਬ ਆ ਰਹੇ ਆ, ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਬਹੁਤ ਵਧੀਆ, ਬੜਾ ਉਤਸ਼ਾਹ ਦੇਖੋ ਤੁਸੀਂ ਲੋਕਾਂ 'ਚ। ਇੰਨੀ ਗਰਮੀ 'ਚ ਉੱਠ ਕੇ, ਜਿਹੜਾ ਅੱਜ ਕੱਲ੍ਹ ਬੰਦਾ ਬਾਹਰ ਨਹੀਂ ਨਿਕਲਦਾ ਘਰੋਂ, ਇੰਨੀ ਗਰਮੀ 'ਚ ਟਰੇਲੀਆਂ ਭਰ ਭਰ ਕੇ ਇੱਥੇ ਲਹਿਰੇ ਅੱਗੇ ਪਹੁੰਚੀਆਂ ਨੇ। ਬਹੁਤ ਉਤਸ਼ਾਹ ਲੋਕਾਂ 'ਚ। ਕਿਵੇਂ ਦੇਖੋ ਤੁਸੀਂ, ਦੂਰ ਤੱਕ ਦੇਖੋਗੇ ਜਾ ਕੇ, ਲੋਕ ਹੀ ਲੋਕ ਨਜ਼ਰ ਆਉਂਦੇ।
ਲੋਕ ਸਭਾ SANGRUR ਦੀ ਸੀਟ ਨੂੰ ਕਿਵੇਂ ਦੇਖਦੇ ਹੋ?
ਲੈ ਕੇ ਜਾਣਗੇ ਬਾਈ ਮੀਤ ਹੇਅਰ, ਬਹੁਤ ਵੱਡੇ ਮਾਰਜਨ ਨਾਲ ਲੈ ਕੇ ਜਾਣਗੇ। ਲੱਗ ਰਿਹਾ ਪਤਾ ਲੋਕਾਂ ਨੂੰ, ਦੇਖਦੇ ਹੀ ਪਤਾ ਲੱਗ ਰਿਹਾ ਉਤਸ਼ਾਹ ਬਹੁਤ ਆ ਲੋਕਾਂ 'ਚ, ਇੰਨੀ ਗਰਮੀ ਨੂੰ ਵੀ ਦੇਖਦੇ ਹੋਏ।
ਸਰ, ਅੱਜ ਮੁੱਖ ਮੰਤਰੀ ਸਾਹਿਬ ਲਹਿਰਾ ਪਹੁੰਚ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਹੈਗਾ, ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਦੇਖੋ, ਮੁੱਖ ਮੰਤਰੀ ਸਾਹਿਬ ਦੀ ਆਮਦ ਦਾ ਬਹੁਤ ਵੱਡੀ ਹਲਕੇ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਸਵਾਗਤ ਦੇ ਲਈ ਇਕੱਠੇ ਹੋਏ ਆ ਤੇ ਬਹੁਤ ਵਧੀਆ ਕੰਪੇਨ ਪੂਰੇ ਹਲਕੇ ਦੇ ਵਿੱਚ ਚੱਲੀ ਹੈ। ਮੁੱਖ ਮੰਤਰੀ Bhagwant Mann ਦੇ ਕੰਮਾਂ ਤੋਂ ਸਾਰੇ ਲੋਕ ਖੁਸ਼ ਨੇ। ਲੋਕਾਂ ਦੇ ਜ਼ੁਬਾਨ ਤੇ ਸਾਰੇ ਕੰਮਾਂ ਦੀ ਆਪਦੇ ਆਪ ਗੱਲ ਹੈ, ਜਿਵੇਂ ਕਹਿੰਦਾ ਨਾ ਜਾਦੂ ਸਿਰ ਚੜ੍ਹ ਕੇ ਬੋਲਦਾ, ਉਹ ਪੋਜੀਸ਼ਨ ਬਣੀ ਹੋਈ ਹੈ। ਸੋ ਅੱਜ ਇੱਥੇ ਆ ਰਹੇ ਨੇ ਮੀਤ ਹੇਅਰ ਜੀ ਦੀ ਇਲੈਕਸ਼ਨ ਕੈਂਪੇਨ ਨੂੰ ਹੁਲਾਰਾ ਦੇਣ ਦੇ ਲਈ। ਸੋ ਅਸੀਂ ਸਾਰੇ ਲੋਕ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ ਤੇ ਬੜੀ ਖੁਸ਼ੀ ਹੈ,
ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਸ਼ਾਮਲ ਹੋ ਰਹੇ ਨੇ Aam Aadmi Party 'ਚ, ਕਿਸ ਤਰ੍ਹਾਂ ਹੈਗਾ?
ਇਹਦੀ ਵੀ ਬਹੁਤ ਵੱਡੀ ਖੁਸ਼ੀ ਹੈ। ਇਹ ਪੋਜੀਸ਼ਨ ਬਣੀ ਹੋਈ ਹੈ ਕਿ ਮੈਨੂੰ ਸ਼ਾਮਲ ਕਰਾਉਣ ਦੇ ਲਈ ਪੂਰਾ ਸਮਾਂ ਨਹੀਂ ਮਿਲ ਰਿਹਾ। ਔਰ ਕਈ ਪਿੰਡਾਂ ਦੀ ਹਾਲਤ ਇਹ ਸੀ, ਕੱਲ੍ਹ ਮੈਂ ਬਲਰੇ ਪਿੰਡ ਬੋਲ ਰਿਹਾ ਸੀ ਤਾਂ ਉੱਥੇ ਪਿਛਲੇ ਪਿੰਡਾਂ ਦੇ ਕਈ ਲੋਕ ਆ ਗਏ ਵੀ ਸਾਨੂੰ ਇੱਥੇ ਜੁਆਇਨ ਕਰਾ ਦਿਓ। ਮਤਲਬ ਹੁਣ ਲੋਕ ਇਹ ਵੀ ਇੰਤਜ਼ਾਰ ਨਹੀਂ ਕਰ ਰਹੇ ਕਿ ਸਾਨੂੰ ਉੱਥੇ ਜਾ ਕੇ ਵੀ ਸਾਡੇ ਪਿੰਡ 'ਚ ਜੁਆਇਨ ਕਰਾਇਆ ਜਾਵੇ ਜਾਂ ਕਿੱਥੇ ਕਰਾਇਆ ਜਾਵੇ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਜੁਆਇਨ ਕੀਤਾ ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਤੇ CONGRESS ਦੇ ਵਿੱਚੋਂ, ਸਾਰੀਆਂ ਪਾਰਟੀਆਂ ਦੇ ਵਿੱਚੋਂ ਸਾਡੇ ਨਾਲ ਆ ਕੇ ਲੋਕ ਮਿਲੇ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ।
ਇਨਕਲਾਬ, ਇਨਕਲਾਬ।
ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਲਹਿਰੇ ਗਾਗੇ ਵਾਲਿਓ, ਆਹੀ ਜਗ੍ਹਾ ਰਾਤ ਦੇ ਨੌਂ ਵਜੇ ਗੱਡੀ ਦੇ ਉੱਤੇ ਖੜਾ ਹੋ ਕੇ ਬੋਲਿਆ ਸੀ, ਯਾਦ ਹੈ? ਤੁਹਾਡੇ ਕੋਲੇ ਆਇਆ। ਮੀਤ ਹੇਅਰ ਤੁਹਾਡਾ ਕੈਂਡੀਡੇਟ ਹੈ, ਯੰਗ ਮੁੰਡਾ ਹੈ, ਤਜਰਬੇਕਾਰ ਹੈ, ਮੰਤਰੀ ਰਿਹਾ, ਅਫਸਰਾਂ ਤੋਂ ਕੰਮ ਲੈਣੇ ਆਉਂਦੇ ਆ, ਲੋਕਾਂ ਦੇ ਕੰਮ ਕਰਾਉਣੇ ਆਉਂਦੇ ਆ, ਵਿਧਾਨ ਸਭਾ 'ਚ ਬੋਲਣਾ ਆਉਂਦਾ ਹੈ। ਸੋ ਵੀਰੋ, ਇੰਨੀ ਗਰਮੀ 'ਚ ਤੁਸੀਂ ਇੰਨੀ ਭਾਰੀ ਗਿਣਤੀ 'ਚ ਆਏ ਹੋ, ਇਹ ਸਾਡੀ ਖੁਸ਼ਕਿਸਮਤੀ ਹੈ, ਨਹੀਂ ਤਾਂ ਦੂਜੇ ਲੀਡਰਾਂ ਤਾਂ ਦਿਹਾੜੀ ਤੇ ਵੀ ਨਹੀਂ ਆਉਂਦੇ ਲੋਕ, ਤੇ ਤੁਸੀਂ ਆਪ ਮਾਰੇ ਆਉਂਦੇ ਹੋ ਭਮੱਕੜ। ਸੋ ਵੀਰੋ ਸੋ ਵੀਰੋ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦੱਬ ਦਿਓ, ਤੁਹਾਡੀ ਜ਼ਿੰਮੇਵਾਰੀ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ। ਸੈਂਟਰ 'ਚ ਬਹੁਤ ਵੱਡਾ ਹਿੱਸਾ ਪਊਗਾ ਪੰਜਾਬ ਦਾ, ਫਿਰ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਪੰਜਾਬ ਦਾ ਕੋਈ ਇੱਕ ਰੁਪਈਆ ਵੀ ਰੋਕ ਦੇ। ਲਹਿਰੇ ਗਾਗੇ ਦੇ ਬਹੁਤ ਸਾਰੇ ਕੰਮ ਹੋਣ ਵਾਲੇ ਨੇ, ਲਗਭਗ ਸਾਰੇ ਸ਼ਹਿਰਾਂ ਦੇ ਨਾ ਸੀਵਰੇਜ ਜਿਹੜੇ ਨੇ ਸਟੱਕ ਹੋ ਗਏ। ਸੋ ਹੁਣ ਕੰਮ ਕਰਨੇ ਆ, ਕੰਮ ਤਾਂ ਕਰਾਂਗੇ ਜੇ ਵਿਰੋਧੀ ਪਾਰਟੀਆਂ ਦੇ ਮੂੰਹ ਬੰਦ ਕਰਾਉਂਗੇ। ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ ਮੈਨੂੰ। ਇਹਨਾਂ ਦਾ ਮੂੰਹ ਬੰਦ ਕਰੋ ਤੇ ਇਹਨਾਂ ਦਾ ਘਰੇ ਬੈਠਣ ਦਾ ਪ੍ਰਬੰਧ ਕਰੋ। ਪਹਿਲਾਂ ਤੁਸੀਂ ਕਈਆਂ ਦੀ ਛੁੱਟੀ ਕੀਤੀ ਹੈ। ਹਾਂ ਹਾਂ। ਸੋ ਵੀਰੋ, ਝਾੜੂ ਵਾਲਾ ਚੋਣ ਨਿਸ਼ਾਨ ਹੈ ਔਰ ਇੰਨਾ ਕੋਈ ਗੱਲ ਨਹੀਂ, ਇੰਨਾ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਹੋ ਤਾਂ ਸਾਡਾ ਵੀ ਥਕੇਵਾਂ ਉਤਰ ਜਾਂਦਾ ਹੈ। ਮੈਂ ਪਹਿਲਾਂ ਧੂਰੀ ਜਾ ਕੇ ਆਇਆ, ਫਿਰ ਪਾਤੜਾਂ, ਹੁਣ ਤੁਹਾਡੇ ਕੋਲੇ, ਇਹ ਤੋਂ ਬਾਅਦ ਦਿੜਬੇ, ਉਹ ਤੋਂ ਬਾਅਦ ਨਾਭੇ। ਵੀਰੋ, ਜਿੰਨਾ ਚਿਰ ਮੈਂ ਇਹਨਾਂ ਦੀਆਂ ਜੜਾਂ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਦੁਖੀ ਕੀਤਾ ਪਿਆ ਇਹਨਾਂ ਨੇ, ਤਿੰਨ ਪੀੜ੍ਹੀਆਂ ਖਾ ਗਏ, ਤਿੰਨ ਪੀੜ੍ਹੀਆਂ। ਸੋ ਵੀਰੋ, ਤਰਥਾ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ। ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਖੇਤਾਂ ਵਾਲੀ ਬਿਜਲੀ ਪੂਰੀ ਆਉਂਦੀ ਹੈ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਹੁਣ ਕਿਵੇਂ ਆਉਂਦੀ ਹੈ? ਕੀ ਕਿੱਕਲੀ? ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਪਹਿਲੀ ਜਾਨ ਪਈ ਹੈ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਆ ਤਿੰਨ ਚਾਰ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਸੋ ਵੀਰੋ, ਉਹ ਕੀ ਕਹਿੰਦੀ ਅੱਗੇ? ਕਹਿੰਦੀ ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਫਿਰ ਚਾਰ ਤਰੀਕ ਤੋਂ ਬਾਅਦ ਪੰਜਾਬ ਚੋਂ ਅਕਾਲੀ ਦਲ ਦੀ ਪੱਕੀ ਹੋਈ ਬੋਲੇ ਸੋ ਨਿਹਾਲ, ਇਨਕਲਾਬ ਇਨਕਲਾਬ। ਇੱਕ ਮਿੰਟ ਲਈ ਮੀਤ ਹੈ।
ਧੰਨਵਾਦ ਜੀ। ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੂੰ ਤੁਸੀਂ ਇੰਨੀ ਗਰਮੀ ਦੇ ਵਿੱਚ ਸਮਾਂ ਕੱਢ ਕੇ ਮਿਲਣ ਦੇ ਲਈ ਆਏ ਹੋ ਤੇ ਰੋਡ ਮਾਰਚ ਜਿਹੜਾ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੁੱਖ ਮੰਤਰੀ ਸਾਹਿਬ ਨੇ ਵੀ ਅਪੀਲ ਕੀਤੀ ਹੈ ਤੇ ਮੈਂ ਉਮੀਦ ਕਰਦਾ ਵੀ ਭਾਈ ਤੁਸੀਂ ਅਪੀਲ ਤੇ ਫੁੱਲ ਚੜਾਓਗੇ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਪਹਿਲਾਂ ਵੀ ਭਾਈ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਤਨਦੇਹੀ ਨਾਲ ਨਿਭਾਈ ਹੈ, ਚਾਹੇ ਐਮਐਲਏ ਰਿਹਾ ਚਾਹੇ ਮੰਤਰੀ ਰਿਹਾ। ਤੇ ਲਹਿਰੇ ਵਾਲਿਓ, ਤੁਹਾਡੇ ਨਾਲ ਵਾਅਦਾ ਹੈ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਚਾਹੇ ਕਿਸਾਨਾਂ ਦੇ ਮੁੱਦੇ ਹੈ, ਚਾਹੇ ਮਜ਼ਦੂਰਾਂ ਦੇ ਮੁੱਦੇ ਹੈ, ਚਾਹੇ ਵਪਾਰੀਆਂ ਦੇ ਮੁੱਦੇ ਹੈ, ਮੀਤ ਤਕੜਾ ਹੋ ਕੇ ਤੁਹਾਡੀ ਲੜਾਈ ਲੜੂਗਾ ਤੇ ਮੁੱਦੇ ਤੁਹਾਡੇ ਹੱਲ ਕਰਵਾਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।